ਤਿੰਨ ਬਹੁਤ ਹੀ ਆਸਾਨ ਤਰੀਕੇ ਤੁਹਾਨੂੰ ਅੱਜ ਦੀ ਵੀਡੀਓ ਜ਼ਰੀਏ ਦੱਸਣ ਜਾ ਰਹੀ ਹਾਂ, ਜੋ ਕਿ ਬਹੁਤ ਹੀ ਆਸਾਨ ਜੀਆਂ ਹੋਮ ਰੈਮੇਡੀਜ਼ ਨੇ, ਬਹੁਤ ਹੀ ਘੱਟ ਚੀਜ਼ਾਂ ਯੂਜ਼ ਹੋਣੀਆਂ ਨੇ। ਔਰ ਜੇਕਰ ਤੁਹਾਡੇ ਵਾਲ ਬਹੁਤ ਜ਼ਿਆਦਾ ਝੜ ਰਹੇ ਨੇ ਨਾ, ਹੇਅਰ ਗਰੋਥ ਹੋ ਹੀ ਨਹੀਂ ਰਹੀ ਹੈ, ਤਾਂ ਤੁਸੀਂ ਬਸ ਇਹ ਚੀਜ਼ਾਂ ਅਪਣਾ ਲੋਗੇ ਅਗਰ, ਤੁਹਾਨੂੰ ਬਹੁਤ ਵਧੀਆ ਫਾਇਦਾ ਇਸ ਦੇ ਨਾਲ ਮਿਲਣ ਵਾਲਾ ਹੈ। ਮੈਂ ਸੱਚ ਕਹਿ ਰਹੀ ਹਾਂ, ਅਗਰ ਤੁਸੀਂ ਇਹਨਾਂ ਨੂੰ ਰੈਗੂਲਰ ਚੀਜ਼ਾਂ ਨੂੰ ਅਪਣਾ ਲੈਂਦੇ ਹੋ। ਹਾਲਾਂਕਿ ਪਹਿਲਾਂ ਵੀ ਮੈਂ ਕਈ ਵਾਰੀ ਹੋਮ ਰੈਮੇਡੀਜ਼ ਦੱਸੀਆਂ ਨੇ, ਇੱਕ ਆਇਲ ਬਣਾਉਣਾ ਵੀ ਦੱਸਿਆ ਸੀ ਜਿਸ ਵਿੱਚ ਢੇਰ ਸਾਰੀਆਂ ਚੀਜ਼ਾਂ ਸੀ, ਲੇਕਿਨ ਜਿਵੇਂ ਕਿ ਕਈਆਂ ਦੇ ਸਵਾਲ ਵੀ ਆਏ ਕੋਈ ਹੋਰ ਜੋ ਹੈ ਸੌਖਾ ਤਰੀਕਾ ਦੱਸਿਆ ਜਾਏ, ਤਾਂ ਅੱਜ ਤਿੰਨ ਅਲੱਗ-ਅਲੱਗ ਚੀਜ਼ਾਂ ਤੁਹਾਨੂੰ ਦੱਸਣ ਜਾ ਰਹੀ ਹਾਂ। ਇਸ ਤੋਂ ਸੌਖਾ ਹੋਰ ਕੁਝ ਨਹੀਂ ਹੋ ਸਕਦਾ, ਜਿਸ ਦੇ ਨਾਲ ਤੁਹਾਡਾ hair fall ਵੀ ਨਹੀਂ ਹੋਏਗਾ ਔਰ ਤੁਹਾਡੀ ਨਵੀਂ ਗਰੋਥ ਵੀ ਆਏਗੀ, ਸੰਘਣੇ ਕਾਲੇ ਲੰਬੇ ਵਾਲ ਵੀ ਤੁਹਾਡੇ ਹੋ ਜਾਣਗੇ। ਔਰ ਦੇਖੋ, hair fall ਦੀ ਪ੍ਰੋਬਲਮ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਇੱਕ ਸੀਰੀਅਸ ਪ੍ਰੋਬਲਮ ਹੋ ਜਾਂਦੀ ਹੈ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਨਾ, ਕੌਮ ਕਰ ਰਹੇ ਹਾਂ, ਕੰਘੀ ਕਰ ਰਹੇ ਹਾਂ, ਬਾਰ-ਬਾਰ ਗੁੱਛਿਆਂ ਦੇ ਗੁੱਛੇ ਨਿਕਲਦੇ ਜਾ ਰਹੇ ਨੇ, ਤਾਂ ਟੈਨਸ਼ਨ ਤਾਂ ਬਈ ਹੁੰਦੀ ਹੈ ਬਈ ਫਿਰ ਇਹ ਫੀਲ ਹੁੰਦਾ ਵੀ ਹੁਣ ਇਹ ਸਿਲਸਿਲਾ ਕਿੱਥੇ ਜਾ ਕੇ ਰੁਕੇਗਾ। ਤੇ ਸਿਲਸਿਲਾ ਰੁਕੇਗਾ ਉੱਥੇ ਜਦੋਂ ਤੁਸੀਂ ਆਪਣੇ ਆਪ ਦੇ ਲਈ ਕੁਝ ਕਰੋਗੇ, ਮੀਨਸ ਕੋਈ ਨਾ ਕੋਈ ਤੁਹਾਨੂੰ ਤਰੀਕਾ ਲੱਭਣਾ ਪਏਗਾ, ਜਿਵੇਂ ਕਿ ਹੋਮ ਰੈਮੇਡੀਜ਼ ਹੋ ਗਈਆਂ, ਨਹੀਂ ਤਾਂ ਫਿਰ ਦਵਾਈਆਂ ਖਾਓਗੇ, ਜਾਂ ਫਿਰ ਹਾਂ ਇੱਕ ਹੋਰ ਚੀਜ਼ ਜ਼ਰੂਰੀ ਹੁੰਦੀ ਹੈ ਕਿ ਆਪਣੀ ਡਾਈਟ ਨੂੰ ਸਹੀ ਜ਼ਰੂਰ ਕਰੋ। ਔਰ ਕਈ ਵਾਰੀ ਸਾਡੀ ਚੰਗੀ ਡਾਈਟ ਨਹੀਂ ਹੁੰਦੀ ਤਾਂ ਵੀ ਇਹ ਦਿੱਕਤ ਹੋ ਸਕਦੀ ਹੈ, ਔਰ ਦੂਸਰਾ ਕਈ ਵਾਰੀ ਹਾਰਮੋਨਲ ਪ੍ਰੋਬਲਮ ਹੁੰਦੀ ਹੈ। ਪਰ ਅਗਰ ਤੁਸੀਂ ਜੋ ਹੈ ਤੁਸੀਂ ਆਪਣੀ ਹੇਅਰਸ ਦੀ ਕੇਅਰ ਅੱਛੀ ਤਰ੍ਹਾਂ ਨਹੀਂ ਕਰ ਪਾ ਰਹੇ ਹੋ, hair fall ਬਹੁਤ ਹੋ ਰਿਹਾ ਹੈ, ਤਾਂ ਇਹ ਹੋਮ ਰੈਮੇਡੀਜ਼ ਅਪਣਾ ਕੇ ਦੇਖੋ, ਤੁਹਾਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਵਧੀਆ ਰਿਜ਼ਲਟ ਮਿਲਣਗੇ ਔਰ ਤੁਹਾਨੂੰ ਖੁਦ ਲੱਗੇਗਾ ਕਿ ਯੈਸ, ਇਸ ਦੇ ਨਾਲ ਸਾਨੂੰ ਫਰਕ ਮਿਲ ਰਿਹਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ ਅੱਜ ਆਂਵਲੇ ਦੀ। ਅੱਜ ਕੱਲ aamla ਵੀ ਬਹੁਤ ਅੱਛਾ ਫਰੈਸ਼ ਤਾਜ਼ਾ ਮਿਲ ਜਾਂਦਾ ਹੈ। ਸੋ ਤੁਸੀਂ ਆਂਵਲੇ ਨੂੰ ਜੋ ਹੈ ਕੱਦੂਕਸ ਕਰਕੇ ਇਸ ਦਾ ਜੂਸ ਕੱਢ ਲਓ ਔਰ ਨਾਰੀਅਲ ਦੇ ਤੇਲ ਵਿੱਚ ਇਹਨੂੰ ਇਹਨੂੰ ਹਲਕੇ ਸੇਕ ਤੇ ਰੱਖ ਕੇ ਪਕਾ ਲਓ। ਇਹ ਤੁਹਾਡਾ ਇੱਕ ਆਇਲ ਰੈਡੀ ਹੋ ਜਾਏਗਾ। ਤੇ ਤੁਸੀਂ ਜਦੋਂ ਵੀ ਸਿਰ ਨਹਾਣਾ ਹੈ, ਚਾਹੇ ਇੱਕ ਰਾਤ ਪਹਿਲਾਂ ਇਹ ਤੇਲ ਜੋ ਹੈ ਰੂਟਸ ਹੈ, ਜੜ੍ਹਾਂ ਵਿੱਚ ਅੱਛੀ ਤਰ੍ਹਾਂ ਲਗਾਉਣਾ ਹੈ, ਔਰ ਉਸ ਤੋਂ ਬਾਅਦ ਅਗਲੇ ਦਿਨ ਤੁਸੀਂ ਹੈਡ ਵਾਸ਼ ਕਰ ਲਓ। ਨਹੀਂ ਤਾਂ ਤੁਸੀਂ ਨਹਾਣ ਤੋਂ ਸਿਰ ਨਹਾਣ ਤੋਂ ਇੱਕ ਘੰਟਾ ਪਹਿਲਾਂ ਵੀ ਇਹ ਤੇਲ ਲਗਾ ਲੋਗੇ ਤਾਂ ਵੀ ਇਸ ਦਾ ਅਸਰ ਜ਼ਰੂਰ ਹੋ ਜਾਏਗਾ। aamla ਦੇ ਵਿੱਚ ਵਿਟਾਮਿਨ ਸੀ ਬਹੁਤ ਅੱਛੀ ਮਾਤਰਾ ਦੇ ਵਿੱਚ ਹੁੰਦਾ ਹੈ, ਐਂਟੀਆਕਸੀਡੈਂਟ ਤਾਂ ਹੈ ਹੀ ਹੈ, ਜਿਸ ਦੇ ਨਾਲ ਸਾਡੀ ਜਿਹੜੀ ਰੂਟਸ ਦੇ ਵਿੱਚ ਕੋਈ ਵੀ ਦਿੱਕਤ ਅਗਰ ਚੱਲ ਰਹੀ ਹੈ ਹੇਅਰ ਰੂਟਸ ਦੇ ਵਿੱਚ, ਤਾਂ ਉਸ ਵਿੱਚ ਇਹ ਤੁਹਾਨੂੰ ਬਹੁਤ ਅੱਛੀ ਹੈਲਪ ਜੋ ਹੈ ਜ਼ਰੂਰ ਕਰੇਗਾ। ਔਰ ਅਗਰ ਫਰੈਸ਼ ਆਂਵਲੇ ਦਾ ਜਿਹੜਾ ਜੂਸ ਹੈ ਤੁਸੀਂ ਖੁਦ ਕੱਢ ਲਿਆ ਹੈ, ਤਾਂ ਕੱਲਾ ਉਹ ਵੀ ਲਗਾ ਲੋਗੇ ਸਿਰ ਨਹਾਉਣ ਤੋਂ ਇੱਕ ਘੰਟਾ ਪਹਿਲਾਂ, ਤਾਂ ਵੀ ਇਸ ਦਾ ਅਸਰ ਹੋਏਗਾ ਹੀ ਔਰ ਬਹੁਤ ਅੱਛਾ ਹੋਏਗਾ। ਜੇਕਰ ਤੁਸੀਂ ਜਿਵੇਂ ਹੁਣ ਅੱਜ ਕੱਲ ਫਰੈਸ਼ aamla ਆ ਰਹੇ ਨੇ, ਤਾਂ ਤੁਸੀਂ ਇਹਨਾਂ ਆਂਵਲਿਆਂ ਨੂੰ ਸੁਕਾ ਕੇ ਰੱਖ ਸਕਦੇ ਹੋ, ਪੀਸ ਕੇ ਪਾਊਡਰ ਫਾਰਮ ਵਿੱਚ ਬਣਾ ਕੇ ਰੱਖ ਲਓ। ਤੇ ਅੱਗੋਂ ਸਰਦੀਆਂ ਵਿੱਚ ਤਾਂ ਹਾਲਾਂਕਿ ਆਪਾਂ ਬਹੁਤ ਜ਼ਿਆਦਾ ਹੇਅਰ ਮਾਸਕ ਵਗੈਰਾ ਨਹੀਂ ਲਗਾ ਪਾਉਂਦੇ ਹਾਂ, ਠੰਡ ਹੀ ਇੰਨੀ ਜ਼ਿਆਦਾ ਹੁੰਦੀ ਹੈ। ਹਾਂ, ਜਦੋਂ ਧੁੱਪ ਨਿਕਲੀ ਹੋਵੇ ਜਾਂ ਫਿਰ ਜਿਹੜੇ ਹਰੀ ਮਹਿੰਦੀ ਰੈਗੂਲਰ ਆਪਣੇ ਲਗਾਉਂਦੇ ਨੇ ਹੇਅਰਸ ਦੇ ਵਿੱਚ, ਤਾਂ ਜਦੋਂ ਤੁਸੀਂ ਹਰੀ ਮਹਿੰਦੀ ਭਿਉਣੀ ਹੈ, ਨਾਲ ਤੁਸੀਂ ਪੀਸਿਆ ਹੋਇਆ aamla, ਜਿਹੜਾ aamla ਪਾਊਡਰ ਹੈ, ਇਸ ਨੂੰ ਜ਼ਰੂਰ ਇਸ ਦੇ ਵਿੱਚ ਪਾ ਦਿਓ ਔਰ ਤੁਸੀਂ ਦੇਖੋਗੇ ਇਸ ਦੇ ਮਹਿੰਦੀ ਤਾਂ ਤੁਸੀਂ ਕਲਰ ਕਰਨ ਦੇ ਲਈ ਲਗਾਉਂਦੇ ਹੀ ਹੋ, ਨਾਲ ਦੀ ਨਾਲ ਤੁਹਾਡੀ ਇਹ ਹੇਅਰ ਦੀ ਜਿਹੜੀ ਰੂਟਸ ਹੈ, ਜੜ੍ਹਾਂ ਨੇ, ਉਹਨਾਂ ਨੂੰ ਵੀ ਸਟਰੋਂਗ ਕਰੇਗਾ, ਵਾਲ ਝੜਨੇ ਘੱਟ ਹੋ ਜਾਣਗੇ। ਔਰ ਵਾਲਾਂ ਨੂੰ ਨੈਚੁਰਲ ਕਾਲਾ ਕਿਵੇਂ ਕਰਨਾ ਹੈ?
ਬਿਨਾਂ ਕਿਸੇ ਬਾਜ਼ਾਰੋਂ ਲਿਆਂਦੀ ਕੈਮੀਕਲਸ ਵਾਲੀ ਹੇਅਰ ਡਾਈ ਦੇ ਜਾਂ ਮਹਿੰਗੇ ਮਹਿੰਗੇ ਕਲਰਸ ਕਰਵਾਉਣ ਦੀ ਬਜਾਏ ਘਰ ਦੇ ਵਿੱਚ ਕਿਵੇਂ ਤੁਸੀਂ ਸੌਖੇ ਤਰੀਕੇ ਨਾਲ ਆਪਣੇ ਹੇਅਰਸ ਨੂੰ ਕਾਲਾ ਕਰ ਸਕਦੇ ਹੋ, ਇਸ ਦੇ ਉੱਪਰ ਵੀ ਮੈਂ ਵੀਡੀਓ ਬਣਾ ਦਊਂਗੀ। ਅਗਰ ਤੁਸੀਂ ਕਮੈਂਟ ਸੈਕਸ਼ਨ ਵਿੱਚ ਲਿਖੋਗੇ ਕਿ ਇਸ ਦੇ ਉੱਪਰ ਵੀਡੀਓ ਬਣਾਈ ਜਾਏ, ਬਹੁਤ ਹੀ ਸੌਖਾ ਜਿਹਾ ਤਰੀਕਾ ਹੈ, ਸੋ ਇਸ ਨੂੰ ਅਪਣਾਇਆ ਜਾ ਸਕਦਾ ਹੈ। ਸੋ ਇਹ ਤਾਂ ਗੱਲ ਹੁਣ ਆਪਾਂ aamla ਦੀ ਕਰ ਲਈ। ਸੋ ਸਰਦੀਆਂ ਸਰਦੀਆਂ ਜਿਵੇਂ ਅਸੀਂ ਗੱਲ ਕਰ ਰਹੇ ਹਾਂ, ਫਰੈਸ਼ aamla ਆ ਰਿਹਾ, ਤਾਂ ਤੁਸੀਂ ਜ਼ਰੂਰ ਇਸ ਨੂੰ ਆਪਣੀ ਡਾਈਟ ਵਿੱਚ ਵੀ ਸ਼ਾਮਿਲ ਕਰ ਲਓ। ਚਾਹੇ ਕਿ ਆਮਲੇ ਦਾ ਮੁਰੱਬਾ ਬਣਾ ਲਓ, ਚਾਹੇ ਕਿ ਆਮਲੇ ਦਾ ਅਚਾਰ ਬਣਾ ਕੇ ਰੱਖ ਲਓ, ਚਾਹੇ ਕਿ ਜਦੋਂ ਸਬਜ਼ੀ ਬਣਾਉਂਦੇ ਹੋ ਨਾ ਕੋਈ ਵੀ, ਉਸ ਦੇ ਵਿੱਚ ਇੱਕ ਸਾਬਤ aamla ਸੁੱਟ ਦਿਓ ਤੇ ਜਦੋਂ ਸਬਜ਼ੀ ਖਾਣੀ ਆ ਉਹ aamla ਉਸ ਦੇ ਨਾਲ ਖਾ ਲਓ। ਦੇਖੋ, ਅਸੀਂ ਜਿਹੜੀ ਵੀ ਚੀਜ਼ ਅਗਰ ਆਪਣੀ ਸਕਿਨ ਤੇ ਅਪਲਾਈ ਕਰ ਰਹੇ ਹਾਂ, ਹੇਅਰਸ ਤੇ ਅਪਲਾਈ ਕਰ ਰਹੇ ਹਾਂ ਨਾ, ਤਾਂ ਉਹ ਚੀਜ਼ਾਂ, ਉਹ ਵਿਟਾਮਿਨਸ, ਐਂਟੀਆਕਸੀਡੈਂਟ ਸਾਨੂੰ ਆਪਣੀ ਡਾਈਟ ਵਿੱਚ ਵੀ ਜ਼ਰੂਰ ਲੈਣੇ ਚਾਹੀਦੇ ਆ, ਤਾਂ ਕਿ ਅੰਦਰੋਂ ਵੀ ਅਗਰ ਕੋਈ ਵੀਕਨੈਸ ਹੈ, ਉਸਦੇ ਕਰਕੇ ਕੋਈ ਪ੍ਰੋਬਲਮ ਹੋ ਰਹੀ ਹੈ, ਉਹ ਵੀ ਠੀਕ ਹੋ ਜਾਏ, ਔਰ ਅਗਰ ਅਸੀਂ ਉੱਪਰੋਂ ਬਾਅਦ ਵਿੱਚ ਅਪਲਾਈ ਕਰ ਹੀ ਰਹੇ ਹਾਂ ਨਾਲ, ਤਾਂ ਉਹ ਤਾਂ ਤੁਹਾਨੂੰ ਫਰਕ ਪਾਏਗਾ ਹੀ। ਚਲੋ, ਆਮਲੇ ਦੀ ਆਪਾਂ ਗੱਲ ਕਰ ਲਈ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ kadi patta ਦੀ। kadi patta ਅਸੀਂ ਸਬਜ਼ੀਆਂ ਦੇ ਵਿੱਚ ਪਾਉਂਦੇ ਹਾਂ, ਤੜਕਾ ਲਗਾਉਂਦੇ ਹਾਂ, ਜਾਂ ਅਸੀਂ ਗੱਲ ਕਰੀਏ ਪੋਹਾ ਬਣਾਈਏ ਉਸ ਦੇ ਵਿੱਚ ਬਹੁਤ ਟੇਸਟੀ ਲੱਗਦਾ ਹੈ, ਦਾਲ ਦਾ ਵੀ ਤੜਕਾ ਲਗਾਈਏ ਉਸ ਦੇ ਵਿੱਚ ਬਹੁਤ ਅੱਛਾ ਲੱਗਦਾ ਹੈ, ਸਾਂਬਰ ਦੇ ਤੜਕੇ 'ਚ kadi patta ਬਹੁਤ ਟੇਸਟੀ ਲੱਗਦਾ ਹੈ। ਲੇਕਿਨ kadi patta ਤੁਹਾਡੇ ਹੇਅਰ ਗਰੋਥ ਦੇ ਵਿੱਚ ਵੀ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨ ਵਾਲਾ ਹੈ। ਅੱਜ ਕੱਲ੍ਹ ਤਾਂ ਆਮ ਕਈ ਘਰਾਂ ਦੇ ਵਿੱਚ ਵੀ ਕੜੀ ਪੱਤੇ ਦਾ ਬੂਟਾ ਲੱਗਿਆ ਹੁੰਦਾ ਹੈ, ਸੋ ਇਸ ਨੂੰ ਖਾਣਾ ਵੀ ਚਾਹੀਦਾ ਹੈ ਡੇਲੀ। ਅਗਰ ਤੁਸੀਂ ਖਾਲੀ ਪੇਟ ਵੀ ਕੜੀ ਪੱਤੇ ਦੇ ਕੁਝ ਪੱਤੇ ਖਾ ਲੈਂਦੇ ਹੋ ਨਾ, ਤਾਂ ਇਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲਣ ਵਾਲੇ ਨੇ। ਐਂਟੀਆਕਸੀਡੈਂਟ ਹੈ, ਐਂਟੀ ਫੰਗਲ ਹੈ, ਐਂਟੀ ਬੈਕਟੀਰੀਅਲ ਹੈ, ਐਂਟੀ ਵਾਇਰਲ ਹੈ, ਢੇਰ ਸਾਰੇ ਗੁਣ kadi patta ਦੇ ਵਿੱਚ ਨੇ। ਤੇ ਇਸ ਲਈ ਅਗਰ ਤੁਸੀਂ kadi patta ਨੂੰ ਆਪਣੀ ਹੇਅਰ hair fall ਦੀ ਪ੍ਰੋਬਲਮ ਦੇ ਲਈ ਯੂਜ਼ ਕਰਦੇ ਹੋ ਨਾ, ਤਾਂ ਤੁਹਾਡੀ ਇੱਥੇ ਵੀ ਬਹੁਤ ਜ਼ਿਆਦਾ ਮਦਦ ਕਰਨ ਵਾਲਾ ਹੈ। ਸੋ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਹੁਣ ਕਿ ਆਪਾਂ kadi patta ਨੂੰ ਯੂਜ਼ ਕਿਵੇਂ ਕਰਨਾ ਹੈ। ਫਰੈਸ਼ ਕੜੀ ਪੱਤੇ ਤੁਸੀਂ ਲਏ, ਤੋੜੇ, ਧੋ ਕੇ ਸਾਫ਼ ਕਰਕੇ ਸੁਕਾ ਕੇ ਸੁਕਾ ਲਏ ਨਾਰਮਲ, ਤਾਂ ਤੁਸੀਂ ਨਾਰੀਅਲ ਤੇਲ ਹਲਕਾ ਗਰਮ ਕਰਨਾ ਹੈ, ਉਸ ਦੇ ਵਿੱਚ ਕੜੀ ਪੱਤੇ ਪਾ ਦਿੰਨੇ ਆ ਔਰ ਇਹਨਾਂ ਨੂੰ ਤੁਸੀਂ ਹਲਕੇ ਸੇਕ ਦੇ ਉੱਪਰ ਹੀ ਅੱਛੀ ਤਰ੍ਹਾਂ ਨਾਲ ਪਕਾ ਲੈਣਾ ਹੈ। ਤੇਜ਼ ਗਰਮ ਜਾਂ ਸਾੜਨਾ ਨਹੀਂ ਹੈ ਤੇਲ ਔਰ ਕੜੀ ਪੱਤੇ ਵੀ ਸਾੜਨੇ ਨਹੀਂ ਹੈ। ਹਲਕੇ ਸੇਕ ਤੇ ਹੀ ਤੁਸੀਂ ਇਹ ਕੜੀ ਪੱਤੇ ਤੇਲ ਦੇ ਵਿੱਚ ਪਾ ਕੇ ਥੋੜੀ ਦੇਰ ਤੱਕ ਗਰਮ ਕਰਦੇ ਰਹੋਗੇ, ਪਕਾ ਲੋਗੇ ਔਰ ਇਹ ਤੇਲ ਤੁਸੀਂ ਅਲੱਗ ਕੱਢ ਕੇ ਰੱਖ ਲਓ ਔਰ ਤੁਸੀਂ ਇਸ ਨੂੰ ਆਪਣੇ ਸਿਰ ਦੇ ਵਿੱਚ ਲਗਾ ਸਕਦੇ ਹੋ, ਚਾਹੇ ਇੱਕ ਰਾਤ ਪਹਿਲਾਂ ਸਿਰ ਨਹਾਉਣ ਤੋਂ ਪਹਿਲਾਂ ਔਰ ਜਾਂ ਫਿਰ ਤੁਸੀਂ ਇੱਕ ਘੰਟਾ ਪਹਿਲਾਂ ਵੀ ਜੋ ਹੈ ਹੇਅਰ ਹੇਅਰਸ ਵਿੱਚ ਲਗਾ ਸਕਦੇ ਹੋ। ਰੂਟਸ ਦੇ ਵਿੱਚ ਅੱਛੀ ਤਰ੍ਹਾਂ ਨਾਲ ਲਗਾਉਣਾ ਹੈ। ਔਰ ਇਸ ਦੇ ਨਾਲ ਕਿਸੇ ਨੂੰ ਵੀ ਪੁਰਾਣੀ ਤੋਂ ਪੁਰਾਣੀ ਅਗਰ ਡੈਂਡਰਫ ਦੀ ਪ੍ਰੋਬਲਮ ਚੱਲ ਰਹੀ ਹੈ ਨਾ, ਸਕੈਲਪ ਤੋਂ ਡੈਂਡਰਫ ਹਟਦੀ ਹੀ ਨਹੀਂ ਹੈ, ਤਾਂ ਇਹ ਕੜੀ ਪੱਤੇ ਵਾਲਾ ਤੇਲ ਜਿਹੜਾ ਤੁਸੀਂ ਬਣਾ ਕੇ ਰੱਖ ਲਿਆ ਹੈ, ਇਹ ਤੁਹਾਨੂੰ ਡੈਂਡਰਫ ਦੇ ਵਿੱਚ ਵੀ ਬਹੁਤ ਮਦਦ ਕਰੇਗਾ। ਤੁਹਾਡਾ hair fall ਵੀ ਇਸ ਦੇ ਨਾਲ ਰੁਕ ਜਾਏਗਾ, ਨਵੀਂ ਗਰੋਥ ਵੀ ਆਣੀ ਸ਼ੁਰੂ ਹੋਏਗੀ। ਔਰ ਇਸ ਦਾ ਵੀ ਮੈਂ ਕਹੂੰਗੀ ਕਿ kadi patta ਅਗਰ ਤੁਹਾਨੂੰ ਤਾਜ਼ੇ ਪੱਤੇ ਮਿਲ ਜਾਂਦੇ ਨੇ, ਧੋ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਛਾਵੇਂ ਸੁਕਾ ਕੇ ਰੱਖ ਲਓ ਔਰ ਇਸ ਦਾ ਪਾਊਡਰ ਪੀਸ ਕੇ ਰੱਖ ਲਓ। ਔਰ ਕਦੀ ਵੀ ਤੁਹਾਨੂੰ ਅੱਗੋਂ ਜਦੋਂ ਹੇਅਰ ਹੇਅਰ ਮਾਸਕ ਕਦੇ ਬਣਾਉਣਾ ਹੋਵੇ ਤਾਂ ਉਸ ਦੇ ਵਿੱਚ ਵੀ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ। ਖਾਣ ਦੇ ਲਈ ਵੀ ਤੁਸੀਂ kadi patta ਪਾਊਡਰ ਦਾ ਇਸਤੇਮਾਲ ਕਰ ਸਕਦੇ ਹੋ। ਤੁਹਾਨੂੰ ਢੇਰ ਸਾਰੇ ਗੁਣ ਇਸ ਤੋਂ ਜ਼ਰੂਰ ਮਿਲਣ ਵਾਲੇ ਨੇ। ਸੋ ਕੜੀ ਪੱਤੇ ਤੋਂ ਸਾਨੂੰ ਵਿਟਾਮਿਨ ਬੀ ਮਿਲ ਜਾਂਦਾ ਹੈ, ਇਸ ਦੇ ਨਾਲ ਸਾਨੂੰ ਪ੍ਰੋਟੀਨ ਮਿਲਦਾ ਹੈ, ਬੀਟਾ ਕੈਰੋਟੀਨ ਮਿਲਦਾ ਹੈ, ਜੋ ਹੇਅਰ ਗਰੋਥ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੇ ਨੇ। ਸੋ ਨੈਕਸਟ ਆਪਾਂ ਗੱਲ ਕਰ ਲਈਏ ਤੀਜੀ ਚੀਜ਼ ਜੋ ਕਿ ਤੁਹਾਨੂੰ ਬਹੁਤ ਜ਼ਿਆਦਾ ਮਦਦ ਕਰੇਗੀ ਹੇਅਰ ਗਰੋਥ ਦੇ ਵਿੱਚ। ਦੇਖੋ, ਦਿੱਕਤ ਅੱਜਕੱਲ ਕਿੱਥੇ ਹੈ? ਦਿੱਕਤ ਇੱਥੇ ਹੀ ਹੈ, ਬਾਲ ਝੜ ਤਾਂ ਰਹੇ ਹੈ, ਇੱਕ ਤਾਂ ਪ੍ਰੋਬਲਮ ਹੈ ਹੀ ਹੈ, ਦੂਜੀ ਮੇਨ ਪ੍ਰੋਬਲਮ ਕੀ ਹੈ? ਨਵੀਂ ਗਰੋਥ ਨਹੀਂ ਆ ਰਹੀ ਹੈ। ਸੋ ਨਵੀਂ ਗਰੋਥ ਆਉਣ ਦੇ ਲਈ methi dana ਤੁਹਾਨੂੰ ਇੱਥੇ ਬਹੁਤ ਜ਼ਿਆਦਾ ਮਦਦ ਕਰਨ ਵਾਲਾ ਹੈ। methi dana ਤੋਂ ਪ੍ਰੋਟੀਨ ਵੀ ਅੱਛੀ ਮਾਤਰਾ ਦੇ ਵਿੱਚ ਮਿਲ ਜਾਂਦਾ ਔਰ methi dana ਦੇ ਤਾਂ ਕਿਆ ਹੀ ਕਹਿਣੇ। ਕੋਈ ਵੀ ਅਗਰ ਸਾਨੂੰ ਅਗਰ Health ਇਸ਼ੂ ਵੀ ਚੱਲ ਰਿਹਾ ਨਾ, ਇਵਨ ਜੋੜਾਂ ਦਾ ਦਰਦ ਹੈ, ਸਰਦੀਆਂ ਦੇ ਵਿੱਚ ਜਿਵੇਂ ਸਰੀਰ ਦਰਦ ਹੋਣ ਲੱਗ ਜਾਂਦਾ ਠੰਡ ਦੇ ਨਾਲ, ਤਾਂ ਉੱਥੇ ਵੀ methi dana ਬਹੁਤ ਜ਼ਿਆਦਾ ਤੁਹਾਡੀ ਤੁਹਾਡੀ ਮਦਦ ਕਰਦਾ ਹੈ। methi dana ਦੇ ਉੱਪਰ ਮੈਂ ਬਹੁਤ ਸਾਰੇ ਵੀਡੀਓਜ਼ ਵੀ ਪਹਿਲਾਂ ਬਣਾਈਆਂ ਹੋਈਆਂ ਨੇ ਕਿ ਕਿਵੇਂ ਆਰਥਰਾਈਟਿਸ ਵਿੱਚ, ਜੋੜਾਂ ਦੇ ਦਰਦ ਵਿੱਚ ਔਰ ਈਵਨ ਪਤਲੇ ਹੋਣ ਦੇ ਵਿੱਚ ਵੀ ਤੁਹਾਡਾ methi dana ਜੋ ਹੈ ਬਹੁਤ ਮਦਦ ਕਰ ਦਿੰਦਾ ਹੈ। ਸੋ ਹੁਣ ਆਪਾਂ ਗੱਲ ਕਰ ਰਹੇ ਹਾਂ ਕਿ ਮੇਥੀ ਦਾਣੇ ਨੂੰ ਅਗਰ ਅਸੀਂ ਹੇਅਰ ਗਰੋਥ ਦੇ ਲਈ ਯੂਜ਼ ਕਰਨਾ ਹੈ ਤਾਂ ਇਸਦਾ ਤਰੀਕਾ ਕੀ ਹੈ। ਪਹਿਲਾਂ ਦੇਖੋ, ਤੁਸੀਂ methi dana ਲੈ ਕੇ ਰਾਤ ਭਰ ਨੂੰ ਭਿਓ ਦੇਣਾ, ਪਾਣੀ ਵਿੱਚ ਪਾ ਕੇ, ਥੋੜੇ ਜਿਹੇ ਪਾਣੀ ਵਿੱਚ ਭਿਓਣਾ ਤੇ ਉਹ ਸਵੇਰੇ ਜੋ ਹੈ ਫੁੱਲ ਵੀ ਜਾਣਗੇ, ਅੱਛੀ ਤਰ੍ਹਾਂ ਭਿੱਜ ਚੁੱਕੇ ਹੋਣਗੇ, ਤੇ ਇਹਨਾਂ ਨੂੰ ਤੁਸੀਂ ਪੀਸ ਲੈਣਾ, ਅੱਛੀ ਤਰੀਕੇ ਨਾਲ ਪੇਸਟ ਫਾਰਮ ਦੇ ਵਿੱਚ ਇਸ ਨੂੰ ਕਰ ਲੈਣਾ ਔਰ ਤੁਸੀਂ ਇਸ ਨੂੰ ਆਪਣੇ ਹੇਅਰਸ ਵਿੱਚ, ਰੂਟਸ ਵਿੱਚ ਅੱਛੀ ਤਰ੍ਹਾਂ ਨਾਲ ਜੋ ਹੈ ਪੇਸਟ ਲਗਾਣੀ ਹੈ। ਚਾਲੀ ਪੰਤਾਲੀ ਮਿੰਟ ਤੁਸੀਂ ਇਸ ਨੂੰ ਲਗਾ ਕੇ ਰੱਖਣਾ ਹੈ ਔਰ ਫਿਰ ਤੁਸੀਂ ਆਪਣਾ ਹੈਡ ਵਾਸ਼ ਕਰ ਲੈਣਾ ਹੈ। ਔਰ ਤੁਸੀਂ ਦੇਖੋਗੇ ਜਦ ਤੁਸੀਂ ਰੈਗੂਲਰ ਇਸ ਚੀਜ਼ ਦਾ ਇਸਤੇਮਾਲ ਕਰੋਗੇ, ਹਫਤੇ ਵਿੱਚ ਦੋ ਵਾਰ ਵੀ ਤੁਸੀਂ ਇਸ ਦਾ ਇਸਤੇਮਾਲ ਕਰਦੇ ਹੋ, ਤਾਂ ਇੱਕ ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਇਸ ਦੇ ਬਹੁਤ ਅੱਛੇ ਰਿਜ਼ਲਟ ਮਿਲਣ ਵਾਲੇ ਨੇ। ਪ੍ਰੋਟੀਨ ਹੁੰਦਾ ਹੈ ਮੇਥਿਆਂ ਦੇ ਵਿੱਚ, ਜੋ ਹੈ ਅਮੀਨੋ ਐਸਿਡ ਹੁੰਦੇ ਨੇ ਔਰ ਅੱਜਕੱਲ ਤਾਂ ਕਈ ਥੈਰੇਪੀਜ਼ ਅਸੀਂ ਹੇਅਰ ਟ੍ਰੀਟਮੈਂਟ ਜੋ ਹੈ ਕਰਵਾ ਰਹੇ ਹਾਂ ਅਮੀਨੋ ਐਸਿਡਸ ਦੇ, ਔਰ ਸਾਨੂੰ ਬਹੁਤ ਦੇਖੋ ਸਸਤੇ ਤਰੀਕੇ ਨਾਲ ਅਮੀਨੋ ਐਸਿਡ ਅਸੀਂ ਆਪਣੇ ਹੇਅਰਸ ਨੂੰ ਦੇ ਸਕਦੇ ਹਾਂ। ਸੋ ਇਹ ਤਾਂ ਰਹੀ ਆਪਾਂ ਗੱਲ ਜਿਹੜਾ ਮੈਂ ਤੁਹਾਨੂੰ ਕਿਹਾ ਕਿ ਸਿਰ ਦੇ ਵਿੱਚ ਲਗਾਉਣਾ ਹੈ। ਇੱਥੇ ਇਹ ਵੀ ਤੁਸੀਂ ਗੌਰ ਜ਼ਰੂਰ ਕਰਨਾ ਹੈ ਕਿ ਤੁਹਾਡੀ ਡਾਈਟ ਦੇ ਵਿੱਚ ਵੀ ਪ੍ਰੋਟੀਨ ਜਿਹੜਾ ਹੈ ਸਫੀਸ਼ੀਐਂਟ ਹੋਣਾ ਜ਼ਰੂਰੀ ਹੈ, ਤਾਂ ਕਿ ਜਿੰਨੀ ਵੀ ਸਾਡੇ ਇੰਟਰਨਲ ਕੰਮ ਨੇ ਪ੍ਰੋਟੀਨ ਦੇ, ਔਰ ਉੱਥੇ ਹੀ ਇੰਟਰਨਲ ਕੰਮ ਦੇ ਵਿੱਚ ਜੁੜਿਆ ਹੁੰਦਾ ਹੈ ਸਾਡੀ ਹੇਅਰ ਗਰੋਥ ਦੇ ਲਈ ਵੀ, ਕਿ ਉਸਨੂੰ ਪ੍ਰੋਪਰ ਸਹੀ ਮਾਤਰਾ ਦੇ ਵਿੱਚ ਪ੍ਰੋਟੀਨ ਅੰਦਰੋਂ ਵੀ ਖਾਦ ਦੇ ਰੂਪ ਦੇ ਵਿੱਚ ਵੀ ਸਾਡੇ ਜਿਹੜੇ ਵਾਲਾਂ ਦੀਆਂ ਜੜ੍ਹਾਂ ਨੇ ਉਹਨਾਂ ਨੂੰ ਮਿਲਦਾ ਰਹੇ। ਸੋ ਤੁਹਾਡੀ ਡਾਈਟ ਵਿੱਚ ਵੀ ਪ੍ਰੋਟੀਨ ਹੋਣਾ ਬਹੁਤ ਜ਼ਰੂਰੀ ਹੈ। ਔਰ ਮੇਥੇ, ਜਿਹੜੇ methi dana ਦੀ ਅਸੀਂ ਗੱਲ ਕਰ ਰਹੇ ਹਾਂ, ਇਸ ਨੂੰ ਤੁਸੀਂ ਸਿਰ ਦੇ ਵਿੱਚ ਪੇਸਟ ਦੀ ਤਰ੍ਹਾਂ ਲਗਾ ਰਹੇ ਹੋ, ਨਹੀਂ ਤਾਂ ਦੂਜਾ ਇੱਕ ਹੋਰ ਤਰੀਕਾ ਦੱਸ ਦਿੰਦੀ ਹਾਂ, ਅਗਰ ਪੇਸਟ ਦੀ ਤਰ੍ਹਾਂ ਨਹੀਂ ਲਗਾ ਸਕਦੇ, ਠੰਡ ਲੱਗਦੀ ਹੈ, ਤਾਂ ਤੁਸੀਂ ਜਿਹੜੇ ਮੇਥੇ ਮੇਥੇ ਹੈ ਜਾਂ methi dana ਆਪਾਂ ਕਹਿ ਦਿੰਦੇ ਆ, ਇਸ ਨੂੰ ਨਾਰੀਅਲ ਤੇਲ ਗਰਮ ਕਰੋ, ਉਸਦੇ ਵਿੱਚ ਮੇਥਿਆਂ ਨੂੰ ਪਾ ਕੇ ਪਕਾ ਲਓ। ਫਿਰ ਤੋਂ ਕਹੂੰਗੀ ਕਿ ਬਹੁਤ ਤੇਜ਼ ਸੇਕ ਤੇ ਨਹੀਂ ਕਰਨਾ, ਹਲਕੇ ਸੇਕ ਦੇ ਉੱਪਰ ਰੱਖ ਕੇ ਹੀ ਕੁਝ ਚਿਰ ਤੁਸੀਂ ਇਸ ਨੂੰ ਪਕਾਣਾ ਹੈ ਔਰ ਜਿਹੜਾ ਮੇਥੇ ਦਾ ਜੋ ਵੀ ਸਾਰਾ ਰਸ ਹੈ ਉਹ ਇਸ ਦੇ ਵਿੱਚ ਆ ਜਾਏਗਾ ਤੇਲ ਦੇ ਵਿੱਚ। ਤੇਲ ਬਣਾ ਕੇ ਤੁਸੀਂ ਰੱਖ ਲਓ, ਜਦੋਂ ਵੀ ਸਿਰ ਤੇ ਲਗਾਣਾ ਹਲਕਾ ਜਿਹਾ ਕੋਸਾ ਕਰ ਲਓ ਔਰ ਸਿਰ ਦੀ ਰੂਟਸ ਵਿੱਚ ਤੁਸੀਂ ਵਾਲਾਂ ਦੀ ਰੂਟਸ ਵਿੱਚ ਜ਼ਰੂਰ ਲਗਾਓ ਔਰ ਤੁਸੀਂ ਦੇਖੋਗੇ ਇਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਰਕ ਮਿਲੇਗਾ। ਦੇਖੋ, ਇਹਨਾਂ ਸਾਰੀਆਂ ਚੀਜ਼ਾਂ ਦਾ ਹੀ ਆਯੁਰਵੇਦ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ ਸਾਡੀ ਹੇਅਰ ਨੂੰ ਲੈ ਕੇ ਕੋਈ, ਵਾਲਾਂ ਨੂੰ ਲੈ ਕੇ ਕੋਈ ਪ੍ਰੋਬਲਮ ਚੱਲ ਰਹੀ ਹੋਵੇ, ਤੇ ਉਹਨਾਂ ਸਭ ਚੀਜ਼ਾਂ ਦੇ ਲਈ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਇਹ ਤਿੰਨ ਤਿੰਨ ਅਲੱਗ ਚੀਜ਼ਾਂ ਤੁਹਾਨੂੰ ਮੈਂ ਦੱਸਦੀ ਹਾਂ। aamla, kadi patta ਔਰ methi dana ਦਾ ਆਪਾਂ ਇਸਤੇਮਾਲ ਕਰ ਸਕਦੇ ਹਾਂ ਤਾਂ ਕਿ ਸਾਡੇ ਜਿਹੜਾ hair fall ਬਹੁਤ ਜ਼ਿਆਦਾ ਹੋ ਰਿਹਾ ਹੈ ਇਹ ਰੁਕ ਜਾਏ ਔਰ ਨਵੀਂ ਗਰੋਥ ਵੀ ਆਏ ਔਰ ਪਤਲੇ ਪਤਲੇ ਵਾਲ ਨਹੀਂ, ਮਜ਼ਬੂਤ ਜੋ ਹੈ ਵਾਲ ਹੋਣ, ਤੁਹਾਡਾ ਵੋਲਿਊਮ ਜੋ ਹੈ ਹੇਅਰਸ ਦਾ ਜ਼ਰੂਰ ਨਜ਼ਰ ਆਵੇ। ਤਾਂ ਜ਼ਰੂਰ ਇਹ ਚੀਜ਼ਾਂ ਅਪਣਾ ਕੇ ਦੇਖੋ, ਬਹੁਤ ਹੀ ਆਸਾਨ ਜਿਹੀਆਂ ਚੀਜ਼ਾਂ ਨੇ। ਖਾਣ ਪੀਣ ਦੇ ਵਿੱਚ ਵੀ ਆਪਣਾ ਧਿਆਨ ਜ਼ਰੂਰ ਰੱਖੋ, ਪ੍ਰੋਟੀਨ, ਵਿਟਾਮਿਨਸ ਜੋ ਹੈ ਕੰਪਲੀਟ ਹੋਣੇ ਚਾਹੀਦੇ ਨੇ ਔਰ ਲਗਾ ਕੇ ਦੇਖੋਗੇ ਰਿਜ਼ਲਟ ਮਿਲੇਗਾ। ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਵੀਡੀਓ ਅੱਜ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੋਇਆ, ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਤੁਸੀਂ ਮੈਨੂੰ Instagram ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।